ਬਣੇ ਆ ਜਿਹੜਾ ਸੀਮੈਂਟ ਤੁਹਾਡੇ?
ਅਲੱਗ-ਅਲੱਗ ਡਿਪਾਰਟਮੈਂਟ ਦੇ ਜਿਹੜੇ ਐਸਡੀਓ ਨੇ, ਜੇਈ ਨੇ, ਉਹਨਾਂ ਸਭ ਦੇ ਨਾਲ ਬੈਠਣਾ ਹੋਇਆ, ਕਿਉਂਕਿ ਬਰਸਾਤ ਦਾ ਮੌਸਮ ਹੈ। ਸ਼ਹਿਰ ਬਰਸਾਤ ਦੀ ਮਾਰ ਸਹਿ ਲੇ, ਨਾਲਿਆਂ ਦੀ ਸਫਾਈ ਠੀਕ ਤਰੀਕੇ ਨਾਲ ਹੋ ਜਾਣ, ਕੋਈ ਢੱਕਣ ਟੁੱਟੇ ਦਾ ਉਹ ਲੱਗ ਜਾਏ, ਗੰਦਾ ਪਾਣੀ ਜਿਸ ਏਰੀਏ 'ਚ ਆ ਰਿਹਾ ਹੈ ਉਹਦਾ ਜਲਦੀ ਤੋਂ ਜਲਦੀ ਹੱਲ ਹੋ ਜਾਏ ਔਰ ਸੀਵਰੇਜ ਸੁਚਾਰੂ ਰੂਪ 'ਚ ਚੱਲਣ, ਇਹਨੂੰ ਲੈ ਕੇ ਇੱਕ ਵਿਆਪਕ ਬੈਠਕ ਜਿਹੜੀ ਅਸੀਂ ਕੀਤੀ ਹੈ। ਜਿੱਥੇ ਡਿਪਾਰਟਮੈਂਟ ਆਪਣੀ ਡਿਊਟੀ ਨੂੰ ਤਨਮਈ ਨਾਲ ਕਰੇ, ਉੱਥੇ ਅਸੀਂ ਵੀ ਆਪਣੇ ਫਰਜ਼ ਦਾ ਅਦਾ ਕਰੀਏ, ਇਹੀ ਮੈਂ ਅਪੀਲ ਕਰ ਸਕਦਾ। ਕਿਉਂਕਿ ਚੋਣ ਜਾਬਤਾ ਔਰ ਇਲੈਕਸ਼ਨਾਂ ਤੋਂ ਬਾਅਦ ਸਾਡਾ ਅੱਜ ਡਿਪਾਰਟਮੈਂਟ ਦੇ ਸਾਰੇ ਆਫੀਸਰਸ ਦੇ ਨਾਲ, ਅਲੱਗ-ਅਲੱਗ ਡਿਪਾਰਟਮੈਂਟ ਦੇ ਜਿਹੜੇ ਐਸਡੀਓ ਨੇ, ਜੇਈ ਨੇ, ਉਹਨਾਂ ਸਭ ਦੇ ਨਾਲ ਬੈਠਣਾ ਹੋਇਆ, ਕਿਉਂਕਿ ਬਰਸਾਤ ਦਾ ਮੌਸਮ ਹੈ। ਸ਼ਹਿਰ ਬਰਸਾਤ ਦੀ ਮਾਰ ਸਹਿ ਲੇ, ਨਾਲਿਆਂ ਦੀ ਸਫਾਈ ਠੀਕ ਤਰੀਕੇ ਨਾਲ ਹੋ ਜਾਣ, ਕੋਈ ਢੱਕਣ ਟੁੱਟੇ ਦਾ ਉਹ ਲੱਗ ਜਾਏ, ਗੰਦਾ ਪਾਣੀ ਜਿਸ ਏਰੀਏ 'ਚ ਆ ਰਿਹਾ ਹੈ ਉਹਦਾ ਜਲਦੀ ਤੋਂ ਜਲਦੀ ਹੱਲ ਹੋ ਜਾਏ ਔਰ ਸੀਵਰੇਜ ਸੁਚਾਰੂ ਰੂਪ 'ਚ ਚੱਲਣ, ਇਹਨੂੰ ਲੈ ਕੇ ਇੱਕ ਵਿਆਪਕ ਬੈਠਕ ਜਿਹੜੀ ਅਸੀਂ ਕੀਤੀ ਹੈ ਔਰ ਸੋਮਵਾਰ ਦੁਬਾਰਾ ਅਸੀਂ ਇਹਨਾਂ ਮੁੱਦਿਆਂ ਨੂੰ ਲੈ ਕੇ ਬੈਠਾਂਗੇ। ਮੇਰੀ ਸ਼ਹਿਰ ਦੇ ਨਿਵਾਸੀਆਂ ਨੂੰ ਵੀ ਇਹ ਨਿਵੇਦਨ ਹੈ ਕਿ ਵੀ ਸੀਵਰੇਜ ਦੇ ਅੰਦਰ ਪਲਾਸਟਿਕ ਦਾ ਲਿਫਾਫਾ ਲਫੂਫਾ ਸੁੱਟਣ ਤੋਂ ਬਚਣ ਔਰ ਇੱਕ ਅਕਰੋਚਮੈਂਟ ਕਰਨ ਦੀ ਆਦਤ ਨੂੰ ਜਿਹੜਾ ਸਮਾਪਤ ਕਰਨ, ਕਿਉਂਕਿ ਦਿੱਕਤ ਸਾਨੂੰ ਹੀ ਹੁੰਦੀ ਹੈ। ਰੌਲਾ ਅਸੀਂ ਪਾਉਂਦੇ ਹਾਂ ਜੀ ਕਿ ਬਰਸਾਤ ਆਈ ਹੈ ਤੇ ਗੋਡੇ ਗੋਡੇ ਪਾਣੀ ਆ ਗਿਆ। ਅਸੀਂ ਆਪਣੇ ਸ਼ਹਿਰ ਨਾਲ ਪਿਆਰ ਕਰੀਏ। ਜਿੱਥੇ ਡਿਪਾਰਟਮੈਂਟ ਆਪਣੀ ਡਿਊਟੀ ਨੂੰ ਤਨਮਈ ਨਾਲ ਕਰੇ, ਉੱਥੇ ਅਸੀਂ ਵੀ ਆਪਣੇ ਫਰਜ਼ ਦਾ ਅਦਾ ਕਰੀਏ, ਇਹੀ ਮੈਂ ਅਪੀਲ ਕਰ ਸਕਦਾ।
ਮਾਨਸੂਨ ਦਾ ਸਰ ਸੀਜ਼ਨ ਆ ਰਿਹਾ ਔਰ ਕਿੰਨੇ ਕੁ ਪਰਸੈਂਟ ਨਾਲੇ ਜਿਹੜੇ ਸਾਫ਼ ਹੋ ਚੁੱਕੇ ਔਰ ਕਿੰਨੇ ਰਹਿ
ਨਹੀਂ, ਕਾਫੀ ਸਮੀਖਿਆ ਕੀਤੀ ਹੈ ਔਰ ਕਾਫੀ ਇਹਨਾਂ ਦੇ ਲੋਕਾਂ ਨੇ ਕੰਮ ਕੀਤਾ ਵੀ ਹੈ, ਲੇਕਿਨ ਉਹਨੂੰ ਸਪੀਡ ਅਪ ਕਰਨ ਦੀ ਜ਼ਰੂਰਤ ਹੈ। ਤਫਰੀ ਵਧਾਉਣ ਨੂੰ ਮੈਂ ਕਿਹਾ ਕਿ ਤਫਰੀ ਵਧਾ ਕੇ ਸੋਮਵਾਰ ਦੀ ਬੈਠਕ ਤੋਂ ਪਹਿਲਾਂ ਪਹਿਲਾਂ ਨਾਲਿਆਂ ਦੀ ਨਿਕਾਸੀ, ਸੀਵਰੇਜ ਅਗਰ ਕਿਤੇ ਬੰਦ ਆ ਉਹ ਠੀਕ ਹੋ ਜੇ, ਢੱਕਣ ਜਿਹੜੇ ਟੁੱਟੇ ਹੋਏ ਨੇ ਉਹ ਲੱਗ ਜਾਣ। ਔਰ ਸਭ ਨੇ ਇੱਕ ਸੁਰ 'ਚ ਕਿਹਾ ਕਿ ਇਹ ਅਸੀਂ ਕੰਮ ਕਰਕੇ ਸੋਮਵਾਰ ਦੁਬਾਰਾ ਬੈਠਾਂਗੇ।
ਇਸ ਸੰਬੰਧੀ ਸਰ ਨਿਗਮ ਕਮਿਸ਼ਨਰ ਜਾਂ ਮੇਅਰ ਸਾਹਿਬ ਨਾਲ ਚਰਚਾ ਹੋਈ ਕੋਈ?
ਨਹੀਂ, ਨਹੀਂ, ਮੇਰੇ ਡਿਪਾਰਟਮੈਂਟ ਦੀ ਬੈਠਕ ਸੀ ਔਰ ਕਮਿਸ਼ਨਰ ਦੀ ਔਰ ਸਾਡੀ ਬੈਠਕ ਇੱਕੋ ਟਾਈਮ ਤੇ ਆ ਗਈ ਹੈ। ਸਵਾਲ ਇਹ ਨਹੀਂ ਹੈਗਾ, ਡਿਪਾਰਟਮੈਂਟ ਦੇ ਸਾਰੇ ਹੀ ਛੋਟੇ ਵੱਡੇ ਅਫਸਰ ਇਸ ਮੀਟਿੰਗ ਦਾ ਹਿੱਸਾ ਬਣੇ ਨੇ ਔਰ ਅਗਲੀ ਮੀਟਿੰਗ 'ਚ ਕਮਿਸ਼ਨਰ ਸਾਹਿਬ ਵੀ ਰਹਿਣਗੇ।
Thank you.